ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਡੀਏ ਨੂੰ ਲੈ ਕੇ। ਸੋ ਮਾਨਯੋਗ ਸੁਪਰੀਮ ਕੋਰਟ ਨੇ ਸੋਲਾਂ ਮਈ ਨੂੰ ਇੱਕ ਅਹਿਮ ਫੈਸਲਾ ਦਿੱਤਾ ਹੈ। ਸੋ ਆਓ ਇਸ ਬਾਰੇ ਜਾਣਕਾਰੀ ਲੈ ਲੈਂਦੇ ਅੱਜ ਦੀ ਵੀਡੀਓ ਦੇ ਵਿੱਚ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜਿਹੜਾ ਕਿ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੀ ਇੱਕ ਲੈਂਡ ਜਿਹੜੀ ਮਾਰਕ ਜਜਮੈਂਟ ਹੈ, ਉਸ ਦੇ ਬਾਰੇ ਸੁਪਰੀਮ ਕੋਰਟ ਨੇ ਵੈਸਟ ਬੰਗਾਲ ਦੀ ਸਰਕਾਰ ਨੂੰ ਇਹ ਜਿਹੜੀ ਹੈ ਐਡਵਾਈਸ ਜਿਹੜੀ ਹੈ, ਜਿਹੜੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਜਿਹੜਾ ਹੈ ਪੈਂਡਿੰਗ ਡੀਏ ਹੈ ਮੁਲਾਜ਼ਮਾਂ ਦਾ ਪੱਚੀ ਪਰਸੈਂਟ, ਉਸ ਨੂੰ ਤੁਰੰਤ ਬਹਾਲ ਕਰੋ। ਔਰ ਇਸ ਦੇ ਲਈ ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਮਹੀਨਿਆਂ ਦਾ ਸਮਾਂ ਵੀ ਜਿਹੜਾ ਹੈ ਸਰਕਾਰ ਨੂੰ ਦਿੱਤਾ ਹੈ। ਸੋ ਦੋਸਤੋ, ਇਹ ਜਿਹੜੀ ਲੈਂਡਮਾਰਕ ਜਜਮੈਂਟ ਹੈ ਕਿਸ ਤਰ੍ਹਾਂ ਹੋਈ ਹੈ, ਉਹ ਦੱਸ ਦਿੰਨੇ ਆ। ਸੋ ਦੋਸਤੋ, ਦੋ ਹਜ਼ਾਰ ਬਾਈ ਦੇ ਵਿੱਚ ਕੋਲਕਾਤਾ ਹਾਈ ਕੋਰਟ ਨੇ ਵੈਸਟ ਬੰਗਾਲ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਕੀਤਾ ਸੀ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਵਾਂਗ ਬਰਾਬਰ ਜਿਹੜਾ ਹੈ ਡੀਏ ਦਿੱਤਾ ਜਾਵੇ। ਜੇ ਗੱਲ ਕਰੀਏ ਮਾਨਯੋਗ ਸੁਪਰੀਮ ਕੋਰਟ ਦੇ ਇਸ ਜਿਹੜੀ ਕਿ ਆਰਡਰ ਦੀ, ਤਾਂ ਇਹ ਜਿਹੜਾ ਫਿਰ ਇੱਥੇ ਤੱਕ ਜਿਹੜਾ ਹੈ ਇਹ ਕੇਸ ਕਿਵੇਂ ਪਹੁੰਚਿਆ? ਦੋ ਹਜ਼ਾਰ ਬਾਈ ਦੇ ਵਿੱਚ ਫੈਸਲਾ ਆਉਣ ਤੋਂ ਬਾਅਦ ਵੈਸਟ ਬੰਗਾਲ ਦੀ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਔਰ ਇਹ ਦਲੀਲ ਦਿੱਤੀ ਗਈ ਕਿ ਇਹਨਾਂ ਜਿਹੜਾ ਹੈ ਤੁਰੰਤ ਜਿਹੜਾ ਹੈ ਡੀਏ ਹੈ ਬਹਾਲ ਕਰਨ ਦੇ ਨਾਲ ਨਾਲ ਜਿਹੜਾ ਖਜ਼ਾਨਾ ਹੈ ਉਹ ਸਰਕਾਰ ਤੇ ਜਿਹੜਾ ਕਿ ਬੜਾ ਹੀ ਬੋਝ ਪੈ ਜਾਵੇਗਾ। ਮੁਲਾਜ਼ਮਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਰੋਜ਼ਮਰਾ ਦੀ ਜ਼ਿੰਦਗੀ ਜਿਉਣ ਦੇ ਲਈ ਅਤੇ ਮਹਿੰਗਾਈ ਦਾ ਸਾਹਮਣਾ ਕਰਨ ਦੇ ਲਈ ਇਸ ਡੀਏ ਦੀ ਬੜੀ ਜ਼ਰੂਰਤ ਹੈ। ਸੋ ਇਸ ਦੇ ਲਈ ਡੀਏ ਦੀ ਬੜੀ ਜ਼ਰੂਰਤ ਹੈ। ਸੋ ਫਿਰ ਇਸ ਕੇਸ ਦੇ ਵਿੱਚ ਲਗਭਗ ਸਤਾਰਾਂ ਪੇਸ਼ੀਆਂ ਜਿਹੜੀਆਂ ਨੇ ਪਈਆਂ ਨੇ ਔਰ ਇਹਨਾਂ ਪੇਸ਼ੀਆਂ ਤੋਂ ਬਾਅਦ ਦੋ ਹਜ਼ਾਰ ਪੱਚੀ ਮਈ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਕੀਤਾ ਹੈ। ਸੋ ਦੱਸ ਦਈਏ ਕਿ ਜਸਟਿਸ ਸੰਜੇ ਕਰੋਲ ਅਤੇ ਸੰਦੀਪ ਮਹਿਤਾ ਜੀ ਨੇ ਇਹ ਐਂਟਰੀ ਆਰਡਰ ਪਾਸ ਕੀਤਾ ਔਰ ਇਹ ਕੇਸ ਦੀ ਜਿਹੜੀ ਅਗਲੀ ਸੁਣਵਾਈ ਹੈ ਉਹ ਅਗਸਤ ਦੇ ਵਿੱਚ ਹੈ। ਔਰ ਸੁਪਰੀਮ ਕੋਰਟ ਨੇ ਇਹ ਵੀ ਫੈਸਲਾ ਜਿਹੜਾ ਕਿ ਇਹ ਵੀ ਕਿਹਾ ਹੈ ਕਿ ਮੁਲਾਜ਼ਮਾਂ ਦੇ ਜਿਹੜੇ ਬਾਕੀ ਮੁੱਦੇ ਨੇ ਉਹਨਾਂ ਦੇ ਉੱਪਰ ਵੀ ਵਿਚਾਰ ਜਿਹੜਾ ਹੈ ਉਹ ਫਿਰ ਅਗਸਤ ਦੇ ਵਿੱਚ ਕੀਤਾ ਜਾਵੇਗਾ। ਔਰ ਜੇਕਰ ਡੀਏ ਦੀ ਗੱਲ ਕੀਤੀ ਜਾਵੇ ਤਾਂ ਵੈਸਟ ਬੰਗਾਲ ਦੇ ਮੁਲਾਜ਼ਮ ਇਸ ਵਕਤ ਜਿਹੜਾ ਮਹਿਜ਼ ਹੈ ਅਠਾਰਾਂ ਪਰਸੈਂਟ ਜਿਹੜਾ ਡੀਏ ਲੈ ਰਹੇ ਨੇ। ਸੋ ਦੋਸਤੋ, ਜੇਕਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਆਪਾਂ ਤੇ ਇਸ ਵਕਤ ਜਿਹੜਾ ਹੈ ਕੇਂਦਰ ਸਰਕਾਰ ਪਚਵੰਜਾ ਪਰਸੈਂਟ ਡੀਏ ਤੇ ਜਿਹੜਾ ਆਪਣੀ ਬੇਸਿਕ ਪੈਨਸ਼ਨ ਦੇ ਬੇਸਿਕ ਸੈਲਰੀ ਦੇ ਉੱਪਰ ਜਿਹੜਾ ਕਿ ਲੈ ਰਹੇ ਨੇ। ਔਰ ਕਮਾਲ ਦੀ ਗੱਲ ਇਹ ਹੈ ਕਿ ਇਹ ਅਠਾਰਾਂ ਪਰਸੈਂਟ ਡੀਏ ਦੇ ਵਿੱਚ ਜਿਹੜਾ ਚਾਰ ਪਰਸੈਂਟ ਡੀਏ ਹੈ ਵੈਸਟ ਬੰਗਾਲ ਦੇ ਮੁਲਾਜ਼ਮਾਂ ਨੂੰ ਹੁਣੀ ਜਿਹੜਾ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਨਸੀਬ ਹੋਇਆ ਹੈ। ਮਾਨਯੋਗ ਸੁਪਰੀਮ ਕੋਰਟ ਨੇ ਇਹ ਜਿਹੜਾ ਹੈ ਚੇਤਾਵਨੀ ਜਿਹੜੀ ਹੈ ਵੈਸਟ ਬੰਗਾਲ ਦੀ ਸਰਕਾਰ ਨੂੰ ਦਿੱਤੀ ਹੈ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਹੈ ਪੈਂਡਿੰਗ ਡੀਏ ਹੈ ਉਸ ਨੂੰ ਬਹਾਲ ਕਰੋ। ਸੋ ਦੋਸਤੋ, ਇੱਕ ਅਹਿਮ ਹੀ ਜਿਹੜੀ ਅਤੇ ਲੈਂਡਮਾਰਕ ਜਜਮੈਂਟ ਹੈ, ਕਿਉਂ ਹੈ ਤੇ ਕਿਉਂ ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਨੇ ਜਾਂ ਫਿਰ ਕੋਰਟਸ ਨੇ ਜੇ ਉਹ ਮਾਨਯੋਗ ਸੁਪਰੀਮ ਕੋਰਟ ਤੋਂ ਹੀ ਜਿਹੜੀਆਂ ਕਿ ਡਾਇਰੈਕਸ਼ਨ ਜਿਹੜੀਆਂ ਨੇ ਉਹ ਪ੍ਰਾਪਤ ਕਰਦੀਆਂ ਨੇ, ਔਰ ਸੁਪਰੀਮ ਕੋਰਟ ਨੇ ਅਗਰ ਵੈਸਟ ਬੰਗਾਲ ਦੇ ਕੇਸ ਦੇ ਵਿੱਚ ਇਹ ਜਿਹੜੀ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਜਿੰਨਾ ਵੀ ਪੈਂਡਿੰਗ ਡੀਏ ਹੈ ਮੁਲਾਜ਼ਮਾਂ ਦਾ ਉਹ ਬਹਾਲ ਕਰੋ, ਇਸ ਫੈਸਲੇ ਦਾ ਅਸਰ ਬਾਕੀ ਰਾਜਾਂ ਦੀਆਂ ਸਰਕਾਰਾਂ ਤੇ ਵੀ ਲਾਜ਼ਮੀ ਪਵੇਗਾ। ਔਰ ਗੱਲ ਕਰੀਏ ਆਪਾਂ ਪੰਜਾਬ ਦੀ, ਤਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਇਸ ਵਕਤ ਜਿਹੜਾ ਹੈ ਬਿਆਲੀ ਪਰਸੈਂਟ ਉਹਨਾਂ ਦਾ ਡੀਏ ਚੱਲ ਰਿਹਾ ਹੈ, ਯਾਨੀ ਕਿ ਹੁਣ ਜਿਹੜਾ ਸਰਕਾਰ, ਕੇਂਦਰ ਦੀ ਸਰਕਾਰ ਹੈ ਜਿਹੜੀ ਮੁਲਾਜ਼ਮਾਂ ਤੋਂ ਹਜੇ ਵੀ ਬਹੁਤ ਹੀ ਪਿੱਛੇ ਚੱਲ ਰਹੀ ਹੈ, ਕਿਉਂਕਿ ਹੁਣ ਜਿਹੜੀ ਪਚਵੰਜਾ ਪਰਸੈਂਟ ਡੀਏ ਇਸ ਵਕਤ ਪ੍ਰਾਪਤ ਕਰ ਰਹੇ ਨੇ ਕੇਂਦਰ ਸਰਕਾਰ ਦੇ ਮੁਲਾਜ਼ਮ। ਸੋ ਇਸ ਦੇ ਲਈ ਇਹ ਜੱਜਮੈਂਟ ਪੂਰੇ ਦੇਸ਼ ਦੇ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਉਹ ਕੇਂਦਰ ਦੇ ਮੁਲਾਜ਼ਮ ਨੇ, ਚਾਹੇ ਉਹ ਸਟੇਟ ਦੇ ਚ ਮੁਲਾਜ਼ਮ ਨੇ, ਚਾਹੇ ਉਹ ਵੱਖ-ਵੱਖ ਸਰਕਾਰਾਂ ਦੇ ਜਿਹੜੇ ਮੁਲਾਜ਼ਮ ਦੇ ਉੱਪਰ ਵੀ ਇਸ ਜੱਜਮੈਂਟ ਦਾ ਅਸਰ ਜਿਹੜਾ ਉਹ ਲਾਜ਼ਮੀ ਪਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਸੰਬੰਧੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।